ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਸਾਰਿਆਂ ਇੰਦਰੀਆਂ ਦੁਆਰਾ ਉਪਦੇਸ਼ ਬਖਸ਼ਦੇ ਹੋਏ ਸਾਨੂੰ ਸਿੱਖਿਆ ਦਿੰਦੇ ਹਨ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ।
ਕਿਆ ਸੁਣੇਂਦੋ ਕੂੜ।
ਹੇ ਜੀਵ, ਜੇ ਸੁਣਨਾ ਤਾਂ ਪਰਮੇਸ਼ਰ ਦੇ ਨਾਮ ਨੂੰ ਸੁਣਨਾ ਕਰ। ਕਿਆ ਸੁਣੇਂਦੋ ਕੂੜ, ਕੀ ਕੂੜੇ ਪਦਾਰਥਾਂ ਦੀਆਂ ਗੱਲਾਂ ਸੁਣਦਾ ਹੈ, ਕੀ ਕੂੜ ਝੂਠ ਲੋਕਾਂ ਦਾ ਬਕਵਾਸ ਕੀਤਾ ਹੋਇਆ, ਜਿਵੇਂ ਸਿਨੇਮਿਆਂ ਦੇ ਵਿੱਚ ਲੋਕ ਬਕਵਾਸ ਕਰਦੇ ਐ, ਇਹੀਆਂ ਗੱਲਾਂ ਨੂੰ ਕੂੜ ਝੂਠੀਆਂ ਨੂੰ ਕੀ ਸੁਣਦਾ ਹੈ।
ਵੰਜਨ ਪਵਨ ਝੁਲਾਰਿਆ।
ਇਹ ਸਾਰੇ ਜਿਹੜੇ ਤੇਰੇ ਸੁਣਨ ਵਾਲੇ ਵਾਕ ਹਨ, ਇਹ ਵੰਜਣ ਚਲੇ ਜਾਣਗੇ ਸਾਰੇ ਪਦਾਰਥ ਵੀ। ਜਿਸ ਪ੍ਰਕਾਰ ਪਵਨ ਝੁਲਾਰਿਆ, ਪਵਨ ਦੇ ਬੁੱਲੇ ਆਉਂਦੇ ਹੈ, ਹਵਾ ਦੇ ਬੁੱਲੇ ਚਲੇ ਜਾਂਦੇ, ਆਉਂਦੇ ਪੱਤਿਆਂ ਨੂੰ ਖੜਕਾ ਕੇ ਚਲੇ ਜਾਂਦੇ ਹੈ। ਇਸੇ ਪ੍ਰਕਾਰ ਵੰਜਨ ਪਵਨ ਝੁਲਾਰਿਆ, ਪੌਣ ਦੀ ਨਿਆਈ ਜਿਹੜੇ ਵਿਅਰਥ ਵਾਕ ਹਨਗੇ, ਉਹਨਾਂ ਦੇ ਝੋਲੇ ਬੁੱਲੇ ਦੇ ਨਾਲ ਪੁਰਖਾਂ ਨੂੰ ਉਤਸ਼ਾਹ ਆਉਂਦਾ ਹੈ। ਵਿਸ਼ਿਆਂ ਦੀਆਂ ਗੱਲਾਂ ਸੁਣ ਸੁਣ ਕੇ ਝੂਲਣ ਲੱਗ ਜਾਂਦੇ ਹੈ, ਮਸਤ ਹੋ ਜਾਂਦੇ ਹੈ। ਇਹ ਪੌਣ ਦੇ ਖੜਕੇ ਬੁੱਲੇ ਦੇ ਆਉਣੇ ਕਰਕੇ ਜਿਵੇਂ ਪੱਤਰੇ ਖੜਕਦੇ ਹੈ, ਐ ਜੀਵ ਜਿਹੜੇ ਹੈ ਸੰਸਾਰ ਰੂਪੀ ਬਿਰਛ ਵਿੱਚ ਪੱਤਿਆਂ ਦੀ ਨਿਆਈ ਲੱਗੇ ਹੋਏ ਆਪੋ ਵਿੱਚ ਹੀ ਵਿਸ਼ਿਆਂ ਦੀਆਂ ਗੱਲਾਂ ਵਿੱਚ ਝੂਲਦੇ ਹੈ, ਮਸਤ ਹੁੰਦੇ ਹੈ। ਪੌਣ ਦੇ ਬੁੱਲਿਆਂ ਦੀ ਨਿਆਈ ਇਹ ਸਭ ਕੁਝ ਚਲੇ ਜਾਵੇਗਾ, ਨਾਸ ਹੋ ਜਾਣਗੇ। ਇਹਨਾਂ ਪਦਾਰਥਾਂ ਨੂੰ, ਇਹਨਾਂ ਲੋਕਾਂ ਦੀਆਂ ਝੂਠੀਆਂ ਗੱਲਾਂ ਨੂੰ ਕੀ ਸੁਣਦੇ ਹੋ?
ਨਾਨਕ ਸੁਣੀਅਰ ਤੇ ਪਰਵਾਣ।
ਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਸੁਣੀਅਰ ਨੌ ਕੰਨ ਜਿਹੜੇ ਸੁਣਨ ਵਾਲੇ ਹੈ, ਉਹ ਕੰਨ ਪ੍ਰਮਾਣਿਕ ਹਨ ਸੁਣਨ ਵਾਲੇ।
ਜੋ ਸੁਣੇਂਦੇ ਸੱਚ ਧਣੀ।
ਜਿਹੜੇ ਕੰਨ ਸਰਧਾ ਤੇ ਵਿਸ਼ਵਾਸ ਦੇ ਸਹਿਤ ਹੋ ਕੇ ਸੱਚੇ ਪਰਮੇਸ਼ਰ ਧਣੀ ਮਾਲਕ ਦਾ ਜਸ ਸੁਣਦੇ ਹੈ, ਉਹ ਕੰਨ ਪ੍ਰਮਾਣਿਕ ਸਫਲੇ ਹੈ। ਬਾਕੀ ਦੇ ਕੰਨ ਜਿਹੜੇ ਹੈ ਜਿਵੇਂ ਸੱਪਾਂ ਦੀਆਂ ਬਰਮੀਆਂ ਹੁੰਦੀਆਂ, ਇਸ ਪ੍ਰਕਾਰ ਦੇ ਕੰਨ ਸਮਝਣੇ ਚਾਹੀਦੇ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਕੰਨ ਉਹ ਪ੍ਰਮਾਣਿਕ ਹੈ ਜੋ ਸੱਚੇ ਧਣੀ ਪਰਮੇਸ਼ਰ ਜਸ ਮਾਲਕ ਦੇ ਜਸ ਨੂੰ ਸੁਣਦੇ ਹੈ।
ਸ਼ੰਤ ਤਿਨ ਘੋਲ
ਮਹਾਰਾਜ ਦੇ ਨਾਮ ਸੁਣਨ ਤੋਂ ਬਿਨਾਂ ਬਰਮੀ ਦੀ ਨਿਆਈ ਜਿਵੇਂ ਸੱਪ ਰਹਿੰਦਾ, ਇਹੋ ਜਿਹੀ ਆਵਾਜ਼ਾਂ ਨੂੰ ਸੁਣਨ ਵਾਲੇ ਉਹ ਕੰਨ ਹਨ।
ਸ਼ੰਤ ਤਿਨ ਘੋਲ ਘੁਮਾਈ।
ਉਹਨਾਂ ਤੋਂ ਸ਼ੰਤ ਮਹਾਰਾਜ ਜਸ ਉਚਾਰਦੇ ਹੋਏ ਛੇ ਛੇ ਤੁਕਾਂ ਦੇ ਸ਼ੰਤ ਉਚਾਰਦੇ ਹੋਏ ਫਰਮਾਉਂਦੇ ਹਨ, ਸੰਗੀਤ ਤੇ ਕਾਵਿ ਨੂੰ ਮਿਲਾ ਕੇ ਸ਼ੰਤ ਉਚਾਰਨ ਕੀਤੇ ਆ ਮਹਾਰਾਜ ਨੇ। ਤਿਨਾਂ ਤੋਂ ਘੋਲ ਵਾਰਨੇ ਘੁਮਾਈ ਜਾਈਏ, ਵਾਰਨੇ ਮਨ ਬਾਣੀ ਸਰੀਰ ਕਰਕੇ ਜਾਈਏ, ਉਹਨਾਂ ਤੋਂ ਆਪਣਾ ਆਪ ਵਾਰੀਏ, ਘੁਮਾਈ ਪਰਕੰਮਿਆ ਕਰੀਏ, ਉਹਨਾਂ ਨੂੰ ਵਾਰਨੇ ਜਾਈਏ ਉਹਨਾਂ ਤੋਂ।
ਜਿਨ ਪ੍ਰਭ ਸਰਵਣੀ ਸੁਣਿਆ ਰਾਮ,
ਜਿਨ੍ਹਾਂ ਨੂੰ ਪ੍ਰਭੂ ਅਕਾਲ ਪੁਰਖ ਨੂੰ ਇਹਨਾਂ ਕੰਨਾਂ ਨੂੰ ਸਫਲੇ ਕਰਨ ਵਾਸਤੇ ਮਹਾਰਾਜ ਦੇ ਨਾਮ ਨੂੰ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੇ ਸਮੇਤ ਸਰਵਣ ਕੀਤਾ ਰਾਮ ਹੇ ਭਾਈ।
ਸੇ ਸਹਿਜ ਸੁਹੇਲੇ।
ਉਹ ਗੁਰਮੁਖ ਸ਼ਾਂਤੀ ਪੂਰਵਕ ਸਹਿਜੇ ਨਿਰਜਤਨੀ ਸਹੇਲੇ ਸੁਖੀ ਹੋ ਗਏ।
ਜਿਨ ਹਰ ਹਰ ਰਸਨਾ ਭਣਿਆ ਰਾਮ,
ਜਿਨ੍ਹਾਂ ਨੂੰ ਹਰ ਹਰ ਜੋ ਪਰਮੇਸ਼ਰ ਸਾਰਿਆਂ ਪਾਪਾਂ ਦਾ ਹਾਰਕ ਹੈ, ਤੇ ਹਰੀ ਨੂੰ ਰਸਨਾ ਕਰਕੇ ਰਸ ਦੇ ਗਿਆਤੀ ਜੋ ਰਸਨਾ ਹੈ, ਇਹਨਾਂ ਰਸ ਲੈਂਦਿਆਂ ਹੋਇਆਂ ਭਣਿਆ ਵਾਕ ਇੰਦਰੀ ਦਾ ਕੰਮ ਹੈ, ਉਚਾਰਨ ਕੀਤਾ ਜ਼ੁਬਾਨ ਦੇ ਨਾਲ ਤੇ ਰਸ ਲਿਆ ਨਾਮ ਦਾ ਰਾਮ ਹੇ ਭਾਈ।
ਸੇ ਸਹਿਜ ਸੁਹੇਲੇ ਗੁਣ ਹੈ ਅਮੂਲੇ।
ਉਹ ਸਹਿਜ ਹੀ ਅਵਸਥਾ ਨੂੰ ਪ੍ਰਾਪਤ ਹੋ ਕੇ ਸੁਖੀ ਹਨਗੇ। ਅਮੋਲਕ ਗੁਣ ਗਿਆਨ ਵਾਲੇ, ਸਤ ਸੰਤੋਖ ਗੁਣਾਂ ਵਾਲੇ, ਅਮੋਲਕ ਗੁਣਾਂ ਵਾਲੇ ਜੋ ਕਿਤੋਂ ਵੀ ਮੁੱਲ ਨਹੀਂ ਮਿਲਦੇ ਗੁਣ,
ਜਗਤ ਉਧਾਰਨ ਆਏ।
ਉਹ ਤਾਂ ਆਪ ਵੀ ਮੁਕਤ ਹਨ ਤੇ ਸਾਰੇ ਸੰਸਾਰ ਦਾ ਉਧਾਰ ਕਰਨ ਵਾਸਤੇ ਆਏ ਹੈ। ਜਿਹੜੇ ਐਸੇ ਪਰਮੇਸ਼ਰ ਨੂੰ ਕੰਨੀ ਸੁਣਦੇ ਹੈ, ਰਸਨਾ ਨਾਲ ਉਚਾਰਦੇ ਹਨ।
ਭੈ ਬੋਹਿਥ ਸਾਗਰ ਪ੍ਰਭ ਚਰਨਾ,
ਇਹ ਭੈਦਾਇਕ ਜੋ ਸੰਸਾਰ ਸਮੁੰਦਰ ਹੈ, ਇਸ ਤੋਂ ਪਾਰ ਕਰਨ ਵਾਸਤੇ ਮਹਾਰਾਜ ਦੇ ਜਿਹੜਾ ਚਰਨਾਂ ਦਾ ਧਿਆਨ ਹੈ, ਜਹਾਜ਼ ਦੀ ਨਹੀਂ ਆਈ ਹੈ ਇੱਕ।
ਕੇਤੇ ਪਾਰ ਲੰਘਾਏ।
ਕਿਤਨਿਆਂ ਨੂੰ ਮਹਾਰਾਜ ਦੇ ਚਰਨਾਂ ਦੀ ਓਟ ਦੇ ਕੇ ਨਾਮ ਦੇ ਆਸਰੇ ਕਿਤਨਿਆਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾਤਾ ਹੈ।
ਜਿਨ ਕਉ ਕਿਰਪਾ ਕਰੀ ਮੇਰਾ ਠਾਕੁਰ,
ਜਿਹੜਾ ਮਹਾਰਾਜ ਦੇ ਚਰਨਾਂ ਦਾ ਭੈ ਧਾਰਨ ਕਰਨਾ ਨਾ, ਮਹਾਰਾਜ ਨੂੰ ਹਰ ਵਕਤ ਸਮਝਣਾ ਕਿ ਮੇਰੇ ਹਿਰਦੇ 'ਚ ਸੱਚੇ ਪਾਤਸ਼ਾਹ ਦੇ ਚਿੱਤ ਚਰਨ ਨਾਮ ਹੈ, ਇਹ ਇੱਕ ਜਹਾਜ਼ ਹੈ, ਇਸ ਤੇ ਚੜ੍ਹ ਕੇ ਕਿਤਨਿਆਂ ਨੂੰ ਪ੍ਰਭੂ ਦੇ ਚਰਨਾਂ ਦਾ ਭੈ ਹਰ ਵਕਤ ਅੰਗ ਸੰਗ ਸਮਝਣਾ, ਚਰਨ ਪੂਜਨੀਕ ਪ੍ਰਭੂ ਦਾ ਭੈ ਰੱਖਣਾ, ਮਹਾਰਾਜ ਨੂੰ ਜਾਣਨਾ, ਚਰਨਾਂ ਆਸਰਾ ਲੈਣਾ, ਮਹਾਰਾਜ ਦੇ ਚਰਨਾਂ ਦਾ ਭੈ ਰੱਖਣਾ ਕਿ ਮਹਾਰਾਜ ਸਰ ਸੁਣਦਾ ਸਰ ਵੇਖਦਾ। ਇਹ ਭੈ ਦਾ ਇੱਕ ਸੰਸਾਰ ਸਮੁੰਦਰ ਤੋਂ ਕਿਤਨੇ ਪ੍ਰਭੂ ਦੇ ਚਰਨਾਂ ਦੇ ਧਿਆਨ ਰੂਪੀ ਜਹਾਜ਼ 'ਚ ਚੜ੍ਹ ਕੇ ਆ ਪਾਰ ਲੰਘੇ ਹੈ ਤੇ ਕਿਤਨਿਆਂ ਨੂੰ ਪਾਰ ਲੰਘਾਤਾ ਹੈ।
ਜਿਨ ਕਉ ਕਿਰਪਾ ਕਰੀ ਮੇਰਾ ਠਾਕੁਰ,
ਜਿਨ੍ਹਾਂ ਦੇ ਉੱਤੇ ਮੇਰੇ ਠਾਕੁਰ ਸੁਆਮੀ ਮਾਲਕ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ,
ਤਿਨ ਕਾ ਲੇਖਾ ਨਾ ਗਣਿਆ।
ਉਹਨਾਂ ਦਾ ਹਿਸਾਬ ਕਿਤਾਬ ਮੁੱਕ ਗਿਆ। ਧਰਮ ਰਾਏ ਦਰ ਕਾਗਜ਼ ਫਾਰੇ ਜਾਂ ਨਾਨਕ ਲੇਖਾ ਸਮਝਾ, ਉਹਨਾਂ ਦੇ ਅੰਤःਕਰਨ ਦੇ ਸੰਸਕਾਰ ਸਾਰੇ ਧੋਤੇ ਗਏ, ਉਹਨਾਂ ਦਾ ਹਿਸਾਬ ਕਿਤਾਬ ਨਹੀਂ ਗਿਣਿਆ ਵਿਚਾਰਿਆ ਗਿਆ।
ਕਹੋ ਨਾਨਕ ਤਿਸ ਘੋਲ ਕੁਮਾਈ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਉਹਨਾਂ ਤੋਂ ਘੋਲ ਵਾਰਨੇ ਘੁਮਾਈ ਵਾਰਨੇ ਜਾਈਏ ਵਾਰ ਵਾਰ ਮਨ ਬਾਣੀ ਸਰੀਰ ਕਰਕੇ।
ਜਿਨ ਪ੍ਰਭ ਸਰਵਣੀ ਸੁਣਿਆ।
ਜਿਨ੍ਹਾਂ ਨੂੰ ਭਾਈ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਵਾਹਿਗੁਰੂ ਦੇ ਜਸ ਨੂੰ ਸੁਣਨਾ ਕੀਤਾ ਹੈ।
ਸ਼ਲੋਕ। ਲੋਇਣ ਲੋਈ ਡਿਠ।
ਹੁਣ ਨੇਤਰਾਂ ਦੁਆਰਾ ਉਪਦੇਸ਼ ਬਖਸ਼ਦੇ ਹਨ। ਕਹਿੰਦੇ ਲੋਇਣ ਲੋਈ ਡਿਠ, ਇਹ ਭਾਈ ਲੋਇਣ ਅੱਖਾਂ ਦੇ ਨਾਲ ਲੋਈ ਸ੍ਰਿਸ਼ਟੀ ਨੂੰ ਵੇਖਦੇ ਹੋ।
ਪਿਆਸ ਨਾ ਬੁਝੈ ਮੂੰਹ ਘਣੀ।
ਸਾਡੇ ਅੰਦਰ ਤਾਂ ਸ੍ਰਿਸ਼ਟੀ ਵੇਖਣ ਦੀ ਪਿਆਸ ਨਹੀਂ, ਅਸੀਂ ਤਾਂ ਇਹਨਾਂ ਨੇਤਰਾਂ ਦੇ ਨਾਲ ਮਨ ਬੁੱਧ ਰੂਪੀ ਨੇਤਰਾਂ ਨਾਲ ਲੋਈ ਪ੍ਰਕਾਸ਼ ਰੂਪ ਨੂੰ ਵੇਖਣਾ ਚਾਹੁੰਦੇ ਹਾਂ। ਜੋ ਲੋਈ ਸਾਰਿਆਂ ਦਾ ਪ੍ਰਕਾਸ਼ਕ ਬ੍ਰਹਮ ਹੈ, ਉਸ ਨੂੰ ਅੱਖਾਂ ਦੇ ਨਾਲ ਵੇਖਣਾ ਕਰੀਏ।
ਪਿਆਸ ਨਾ ਬੁਝੈ ਮੂੰਹ ਘਣੀ।
ਮਹਾਰਾਜ ਨੂੰ ਦੇਖੀ ਜਾਈਏ, ਸਾਡੇ ਅੰਦਰ ਪਿਆਸ ਇੱਛਾ ਹੈ। ਮੂੰਹ ਬਹੁਤ ਹੀ ਮੈਨੂੰ ਘਣੀ ਬਹੁਤ ਹੀ ਲੱਗੀ ਹੋਈ ਪਿਆਸ ਹੈ। ਮਹਾਰਾਜ ਦੇ ਇਹਨਾਂ ਅੱਖਾਂ ਨਾਲ ਦੀਦਨੇ ਦੀਦਾਰ ਸਾਹਿਬ ਕਛ ਨਹੀਂ ਇਸਕਾ ਮੋਲ, ਅੱਖਾਂ ਨਾਲ ਜਿਹੜਾ ਦਰਸ਼ਨ ਕਰਨਾ ਮਹਾਰਾਜ ਸੱਚੇ ਪਾਤਸ਼ਾਹ ਦਾ, ਇਹ ਸਾਧ ਸੰਗਤ ਜੀ ਲੋਈ ਪ੍ਰਕਾਸ਼ ਰੂਪ ਦੇ ਦਰਸ਼ਨ ਕਰਨ ਦੀ ਲੋਇਣਾ ਵਿੱਚ ਇੱਛਾ ਬਹੁਤ ਸਾਰੀ ਪਿਆਸ ਇੱਛਾ ਲੱਗੀ ਹੋਈ ਹੈ।
ਨਾਨਕ ਸੇ
ਪਿਆਸ ਨਾ ਬੁਝੈ, ਉਹ ਪਿਆਸ ਸਾਡੀ ਦਰਸ਼ਨਾਂ ਦੀ ਬੁਝਦੀ ਨਹੀਂ, ਮਿਟਦੀ ਨਹੀਂ ਹੈ।
ਮੂੰਹ ਘਣੀ।
ਸਾਨੂੰ ਘਣੀ ਬਹੁਤੀ ਲੱਗੀ ਹੋਈ ਹੈ ਪਿਆਸ ਦਰਸ਼ਨਾਂ ਦੀ। ਦਰਸ਼ਨ ਪਿਆਸੀ ਦਿਨ ਸੋ ਰਾਤ ਚਿਤਵੋ ਅੰਦਰ ਨੀਤ। ਬੋਲੋ ਨਾ ਬੀਬੀ, ਉਹ ਬਹਿ ਜਾਓ ਟਿੱਕੇ ਖਾਣਾ।
ਨਾਨਕ ਸੇ ਅਖੜੀਆਂ ਬਿਆਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਅੱਖਾਂ ਭਾਈ ਉਹ ਬਿਆਨ ਦੂਸਰੀਆਂ ਅੱਖਾਂ ਹਨ ਗਈਆਂ
ਜਿਨੀ ਦਿਸੰਦੋ ਮਾ ਪਿਰੀ।
ਜਿਨ੍ਹਾਂ ਦੇ ਨਾਲ ਮੇਰਾ ਪੀਰੀ ਪਤੀ ਪਰਮੇਸ਼ਰ ਦਿਸਦਾ ਹੈ। ਉਹ ਕਿਹੜੀਆਂ ਅੱਖਾਂ ਹੈ? ਉਹ ਅੱਖਾਂ ਹਨ ਵਿਰਾਗ ਤੇ ਵਿਵੇਕ, ਪਰੋਖ ਤੇ ਪਰੋਖ ਗਿਆਨ ਰੂਪ ਹੈ। ਸੋ ਅੱਖੜੀਆਂ ਸੁਰਤ ਦੀਆਂ ਅੱਖਾਂ ਲੋਇਣ ਸੁਰਤ ਕਰੇ, ਜਿਹੜੀ ਸ੍ਰੇਸ਼ਟ ਪ੍ਰੀਤੀ ਕਰਨੀ ਹੈ, ਸੁਰਤ ਨੂੰ ਜਗਾਉਣਾ ਪਰਮੇਸ਼ਰ ਵਿੱਚ, ਇਹ ਅੱਖਾਂ ਹਨ ਜਿਨ੍ਹਾਂ ਦੇ ਨਾਲ ਮੇਰਾ ਪਿਆਰਾ ਅਕਾਲ ਪੁਰਖ ਦਿਸਦਾ ਹੈ। ਦੋ ਦ્વੈਤ ਨੂੰ ਮੇਟਣ ਵਾਲੀਆਂ ਜਿਹੜੀਆਂ ਅਨਹੋਰ ਅੱਖਾਂ ਹਨ, ਏਕਤਾ ਵਾਲੀਆਂ, ਸਾਰੇ 'ਚ ਪਰਮੇਸ਼ਰ ਦੀ ਜੋਤ ਨੂੰ ਵੇਖਣਾ, ਚੇਤਨ ਸਰੂਪ ਨੂੰ ਵੇਖਣਾ, ਜਿਨ੍ਹਾਂ ਕਰਕੇ ਮੇਰਾ ਪਿਆਰਾ ਦਿਸਦਾ ਹੈ।
ਸ਼ੰਤ ਜਿਨੀ ਹਰ ਪ੍ਰਭ ਡਿਠਾ।
ਜਿਨ੍ਹਾਂ ਨੂੰ ਭਾਈ ਮਨ ਬੁੱਧ ਰੂਪੀ ਨੇਤਰਾਂ ਨਾਲ, ਵਿਰਾਗ ਵਿਵੇਕ ਰੂਪੀ ਨੇਤਰਾਂ ਨਾਲ, ਪਰੋਖ ਪਰੋਖ ਗਿਆਨ ਰੂਪੀ ਅੱਖਾਂ ਨਾਲ ਜਿਨ੍ਹਾਂ ਨੇ ਸਾਧ ਸੰਗਤ ਜੀ ਮੇਰੇ ਹਰੀ ਪ੍ਰਭੂ ਦੇ ਦਰਸ਼ਨ ਦੇਖੇ ਹੈ, ਉਹਨਾਂ ਤੋਂ ਕੁਰਬਾਨ ਬਲਿਹਾਰ ਜਾਈਏ ਰਾਮ ਹੇ ਭਾਈ।
ਤਿਨ ਕੁਰਬਾਣੇ ਰਾਮ। ਸੇ ਸਾਚੀ ਦਰਗਹਿ ਭਾਣੇ ਰਾਮ।
ਉਹ ਭਾਈ ਸੇ ਤਿੰਨਾਂ ਲੋਕਾਂ ਵਿੱਚੋਂ ਸੱਚੀ ਦਰਗਾਹ ਸਾਧ ਸੰਗਤ ਵਿੱਚ, ਸੱਚੀ ਦਰਗਾਹ ਸੱਚਖੰਡ ਵਿੱਚ, ਸੱਚੀ ਦਰਗਾਹ ਤੁਰਿਆ ਪਦ ਵਿੱਚ, ਸੱਚੀ ਦਰਜ ਅੰਦਰ ਗਏ ਜਗ੍ਹਾ ਸਰੂਪ ਰੂਪੀ ਉਸੀ ਭਾਗੇ ਰਾਮ ਹੇ ਭਾਈ।
ਠਾਕੁਰ ਮਾਨੇ ਸੇ ਪਰਧਾਨੇ।
ਜਿਹੜੇ ਠਾਕੁਰ ਨੇ ਆਪਦੇ ਕਰਕੇ ਮੰਨ ਲਏ ਪਰਮੇਸ਼ਰ ਨੇ, ਉਹ ਪ੍ਰਧਾਨ ਮੁਖੀ ਹੈ ਪੰਜਾਂ ਵਿਕਾਰਾਂ ਨੂੰ ਰੋਕ ਕੇ।
ਹਰ ਸੇਤੀ ਰੰਗ ਰਾਤੇ।
ਹਰੀ ਦੇ ਸਾਥ ਪ੍ਰੇਮ ਰੰਗ ਚ ਹਰ ਵਕਤ ਮਨ ਬਾਣੀ ਸੀਲ ਕਰਕੇ ਰੰਗੇ ਹੀ ਰਹਿੰਦੇ ਹਨ।
ਹਰ ਰਸ ਹੈ ਅਘਾਏ ਸਹਿਜ ਸਮਾਏ।
ਹਰੀ ਦੇ ਪ੍ਰੇਮ ਰਸ ਵਿੱਚ ਜਿਹੜੇ ਰੱਜੇ ਹੈ, ਉਹ ਸਹਿਜ ਸ਼ਾਂਤੀਪੂਰਵਕ ਪ੍ਰਵੇਸ਼ ਚ ਸਮਾਏ ਅਭੇਦ ਹੋ ਕੇ ਮਿਲ ਗਏ।
ਘਟ ਘਟ ਰਮਈਆ ਜਾਤੇ।
ਉਹਨਾਂ ਨੂੰ ਸਾਰੇ ਸੰਗਤ ਜੀ ਘਟਾਂ ਘਟਾਂ 'ਚ ਚਾਰ ਖਾਣੀਆਂ ਦੇ ਰਮਈਆ ਪ੍ਰਵੇਸ਼ ਨੂੰ ਜਾਣਿਆ, ਘਟ ਸਰੀਰਾਂ ਦੇ ਅੰਦਰ, ਘਟ ਅੰਤःਕਰਨ ਹਿਰਦਿਆਂ ਦੇ ਅੰਦਰ।
ਸੇਈ ਸੱਜਣ ਸੰਤ ਸੇ ਸੁਖੀਏ।
ਉਹ ਹੀ ਸੱਜਣ ਹਨ ਜਿਨ੍ਹਾਂ ਦੇ ਅੰਦਰ ਸਰਸੰਤੋਖ ਦਿਆ ਧਰਮ ਵਿਚਾਰ ਹੈ। ਉਹ ਜਿਨ੍ਹਾਂ ਨੂੰ ਸਾਸ ਗਰਾਸ ਵੀ ਦਿਸਦਾ, ਸੰਤ ਵੀ ਉਹ ਹੈ, ਆਤਮ ਆਨੰਦ ਕਰਕੇ ਸੁਖੀਏ ਤੱਤ ਵੇਤੇ ਵੀ ਉਹ ਹੈ।
ਠਾਕੁਰ ਆਪਣੇ ਭਾਣੇ।
ਜੋ ਠਾਕੁਰ ਸੁਆਮੀ ਅਕਾਲ ਪੁਰਖ ਆਪਣੇ ਨੂੰ ਭਾ ਗਏ ਚੰਗੇ ਲੱਗਦੇ ਹੈ, ਜਿਹੜੇ ਮਹਾਰਾਜ ਦੇ ਭਾਣੇ ਨੂੰ ਮੰਨਦੇ ਹਨ ਆਪਣੇ ਨੂੰ।
ਕਹੋ ਨਾਨਕ ਜਿਨ ਹਰ ਪ੍ਰਭ ਡਿਠਾ।
ਧੰਨ ਸਤਿਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਜਿਨ੍ਹਾਂ ਨੇ ਹਰੀ ਪ੍ਰਭੂ ਅਕਾਲ ਪੁਰਖ ਨੂੰ ਵੇਖਿਆ ਹੈ,
ਤਿਨ ਕੈ ਸਦ ਕੁਰਬਾਣੇ।
ਉਹਨਾਂ ਤੋਂ ਸੈਂਕੜੇ ਕੁਰਬਾਨੀ ਕੁਰਬਾਨ ਬਲਿਹਾਰ ਜਾਂਦੇ ਹਾਂ।
ਸ਼ਲੋਕ। ਦੇਹ ਅੰਧਾਰੀ ਅੰਧ।
ਇਹ ਸਾਧ ਸੰਗਤ ਜੀ ਦੇਹ ਜਿਹੜੀ ਹੈ ਅੰਧਾਰੀ ਅਗਿਆਨੀਆਂ ਦੀ, ਅੰਧ ਅਗਿਆਨੀਆਂ ਦੀ, ਅਵਿਦਿਆ ਦੀ ਅੰਧੇਰੇ ਕਰਕੇ ਅੰਧੇਰੀ ਹੋ ਰਹੀ ਹੈ।
ਸੁਈਂ ਨਾਮ ਵਿਹੂਣੀਆਂ।
ਜੋ ਮਹਾਰਾਜ ਦਾ ਨਾਮ ਨਹੀਂ ਜਪਦੀ ਉਹ ਸੁੰਨੀ ਖਾਲੀ ਹੈ।
ਨਾਨਕ ਸਫਲ ਜਨਮ।
ਉਹਨਾਂ ਦਾ ਗੁਰੂ ਸਾਹਿਬ ਜੀ ਕਹਿੰਦੇ ਨੇ ਸਫਲਾ ਜਨਮ ਹੈ।
ਜੈ ਘਟ ਬੁੱਠਾ ਸੱਚ ਧਣੀ।
ਜਿਨ੍ਹਾਂ ਦੇ ਘਟ ਹਿਰਦੇ 'ਚ ਸੱਚਾ ਧਨੀ ਮਾਲਕ ਅਕਾਲ ਪੁਰਖ ਵਸ ਗਿਆ ਹੈ,
ਸ਼ੰਤ ਤਿਨ ਖੰਨੀਐ ਵਈਆਂ।
ਉਹਨਾਂ ਤੋਂ ਖੰਨੀਆਂ ਟੁਕੜੇ ਟੁਕੜੇ ਵਈਆਂ ਜਾਵਾਂ ਹੋ ਜਾਵਾਂ।
ਜਿਨ ਮੇਰਾ ਹਰ ਪ੍ਰਭ ਦੀਠਾ ਰਾਮ।
ਜਿਨ੍ਹਾਂ ਨੇ ਮੇਰੇ ਹਰੀ ਪ੍ਰਭੂ ਦੇ ਦਰਸ਼ਨਾਂ ਨੂੰ ਦੇਖਿਆ ਰਾਮ ਹੇ ਭਾਈ।
ਜਨ ਚਾਖ ਅਘਾਣੇ।
ਮਹਾਰਾਜ ਦੇ ਜਨ ਮਹਾਰਾਜ ਦੇ ਨਾਮ ਨੂੰ ਚੱਕ ਕੇ ਧਾਰਨ ਕਰਕੇ ਆਤਮ ਤ੍ਰਿਪਤੀ ਕਰਕੇ ਅਗਾਣੇ ਰੱਜ ਗਏ ਹਨ।
ਹਰ ਹਰ ਅੰਮ੍ਰਿਤ ਮੀਠਾ ਰਾਮ।
ਹਰੀ ਦਾ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਅੰਮ੍ਰਿਤ ਨਾਮ ਹੈ, ਉਹ ਮਿੱਠਾ ਪਿਆਰਾ ਲੱਗਾ ਹੈ ਉਹਨਾਂ ਨੂੰ।
ਹਰ ਮਨਹਿ ਮੀਠਾ ਪ੍ਰਭੂ ਤੂਠਾ।
ਜਿਨ੍ਹਾਂ ਤੇ ਮਹਾਰਾਜ ਪ੍ਰਸੰਨ ਹੋਏ ਹੈ, ਉਹਨਾਂ ਦੇ ਹਰੀ ਦਾ ਨਾਮ ਮਨ 'ਚ ਮਿੱਠਾ ਲੱਗਾ ਹੈ।
ਹਮਿਓ ਬੂਠਾ ਸੁਖ ਘ ਭਏ।
ਉਹਨਾਂ ਨੂੰ ਅੰਮ੍ਰਿਤ ਆਨੰਦ ਮਨ 'ਚ ਵਸ ਗਿਆ, ਸੁਖ ਦੇ ਸਹਿਤ ਹੋ ਗਏ।
ਦੁਖ ਨਾਸ ਭਰਮ ਬਿਨਾਸ਼ ਤਨ ਤੇ।
ਉਹਨਾਂ ਦੇ ਜੰਮਣ ਮਰਨ ਦੇ ਦੁੱਖ ਨਾਸ ਹੋ ਗਏ। ਭੇਦ ਭਰਮ ਕਰਤੱਵ ਭਰਮ ਆਦਿਕ ਜੋ ਪੰਜ ਪ੍ਰਕਾਰ ਦੇ ਭਰਮ ਹੈ, ਉਹ ਨਾਸ ਹੋ ਗਏ ਤਨ ਸਰੀਰ ਵਿੱਚੋਂ।
ਭਰਮ ਬਿਨਾਸ਼ ਤਨ ਤੇ।
ਤਨ ਤੋਂ ਭਰਮ ਪੰਜ ਪ੍ਰਕਾਰ ਦੇ ਨਾਸ ਹੋ ਗਏ।
ਜਪ ਜਗਦੀਸ਼ ਦੀਸੈ ਈਸਹਿ ਜੈ ਜੈ।
ਉਹ ਜਪਦੇ ਜੋ ਜਗ ਦਾ ਈਸ਼ਰ ਰਾਜੇ ਹਨ, ਉਹਨਾਂ ਦਾ ਈਸ਼ਰ ਪਾਤਸ਼ਾਹ ਪਰਮੇਸ਼ਰ ਜੋ ਹੈ, ਈਸ਼ਰ ਸ਼ਿਵ ਜੀ ਬ੍ਰਹਮਾ ਵਿਸ਼ਨੂੰ ਆਦਿਕਾਂ ਦਾ ਵੀ ਈਸ਼ਰ ਸੁਆਮੀ ਹੈ ਜੋ ਉਹਦੀ ਜੈ ਜੈਕਾਰ ਕਰਦੇ ਆ, ਜਪਦੇ ਹਨ।
ਮੋਹ ਰਹਿਤ ਵਿਕਾਰ ਥਾਕੇ।
ਉਹ ਜਮਨ ਪੰਜ ਪ੍ਰਕਾਰ ਦੇ ਈਸ਼ਰ ਜਿਹੜੇ ਹਨ, ਉਹਨਾਂ ਦਾ ਵੀ ਉਹ ਜਗਤ ਸਾਰੇ ਦਾ ਵੀ ਈਸ਼ਰ ਹੈ, ਸਾਰਿਆਂ ਦੇ ਈਸ਼ਰਾਂ ਦਾ ਈਸ਼ਰ ਹੈ, ਉਹਦੀ ਜੈ ਜੈਕਾਰ ਕਰਦੇ ਹਨ।
ਮੋਹ ਰਹਿਤ ਵਿਕਾਰ ਥਾਕੇ।
ਉਹਨਾਂ ਦੇ ਮੋਹ ਹੰਕਾਰ, ਮੋਹ ਜਿਹੜਾ ਸੀ ਅਗਿਆਨ ਦਾ, ਅਵਰਨ ਦਾ ਪੜਦਾ, ਇਹ ਮੋਹ ਤੋਂ ਵੀ ਰਹਿਤ ਹੋ ਗਏ। ਵਕਾਰ ਕਾਮ ਕ੍ਰੋਧ ਆਦਿ ਤੋਂ ਵੀ ਥਕਤ ਹੋ ਗਏ, ਮਿਟ ਗਏ।
ਪੰਚ ਤੇ ਸੰਗ ਟੂਟਾ।
ਪੰਜੇ ਵਿਸ਼ਿਆਂ ਤੋਂ ਵੀ, ਸ਼ਬਦ ਸਪਰਸ਼ ਰੂਪ ਰਸ ਗੰਧ ਤੋਂ ਵੀ ਇਹ ਸੰਗ ਦੋਸ਼ ਸੀ ਜਿਹੜਾ, ਇਹ ਨਾ ਟੁੱਟ ਗਿਆ, ਨਿਵਰਤ ਹੋ ਗਿਆ।
ਕਹੋ ਨਾਨਕ ਤਿਨ ਖੰਨੀਐ ਵਈਆਂ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਤੋਂ ਖੰਨੀਏ ਟੁਕੜੇ ਟੁਕੜੇ ਵੰਜਾਂ ਜਾਈਏ, ਮਨ ਬਾਣੀ ਸਰੀਰ ਕਰਕੇ ਕੁਰਬਾਨ ਹੋ ਜਾਈਏ।
ਜਿਨ ਘਟ ਮੇਰਾ ਹਰ ਪ੍ਰਭ ਬੂਠਾ।
ਜਿਨ੍ਹਾਂ ਦੇ ਘਟ ਹਿਰਦੇ 'ਚ ਮੇਰਾ ਹਰੂ ਪ੍ਰਭੂ ਜੀ ਬੂਠਾ ਵਸਿਆ ਹੈ।
ਸ਼ਲੋਕ ਜੋ ਲੋੜੀਂਦੇ RAM।
ਸਾਧ ਸੰਗਤ ਜੀ, ਜਿਹੜੇ ਰਾਮ ਪਰਮੇਸ਼ਰ ਨੇ ਲੋੜੀਂਦੇ ਚਾਹੁੰਦਾ ਸੀ, ਜਿਨ੍ਹਾਂ ਦੇ ਤਾਈਂ ਜਿਹੜੇ ਚਾਹੀਦੇ ਸਨ ਪਰਮੇਸ਼ਰ ਨੂੰ,
ਸੇਵਕ ਸੇਈ ਕਾਂਢਿਆ।
ਉਹ ਸੇਵਕ ਸੇਈ ਤਿੰਨਾਂ ਲੋਕਾਂ ਚੋਂ ਕਾਂਢਿਆ ਕਹੀਦੇ ਹੈ। ਉਹ ਪਰਮੇਸ਼ਰ ਦੇ ਸੇਵਕ ਹੈ ਜਿਹੜੇ ਲੋੜੀਂਦੇ ਚਾਹੁੰਦੇ ਸੀ ਰਾਮ ਨੂੰ, ਤੇ ਜਿਹੜੇ ਲੋੜੀਂਦੇ ਸਨ ਆਪ ਰਾਮ ਨੂੰ, ਉਹ ਸੇਵਕ ਕਹੀਦੇ ਹਨ ਸੇ ਤਿੰਨਾਂ ਲੋਕਾਂ ਵਿੱਚੋਂ।
ਨਾਨਕ ਜਾਣੇ
ਉਹਨਾਂ ਨੂੰ ਕੱਢ ਲਿਆ, ਜੰਮਣ ਮਰਨ ਦੇ ਕਲੇਸ਼ਾਂ ਤੋਂ ਮੁਕਤ ਕਰ ਦਿੱਤਾ ਹੈ।
ਨਾਨਕ ਜਾਣੇ ਸਤ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਜਾਣਨਾ ਕਰੇ ਸਤ ਸਰੂਪ ਹੈ ਉਹ ਪਰਮੇਸ਼ਰ ਨਿਸ਼ਚੈ ਕਰਕੇ।
ਸਾਈ ਸੰਤ ਨਾ ਬਾਹਰਾ।
ਸਾਈਂ ਭਾਈ ਸੰਤਾਂ ਤੋਂ ਬਾਹਰ ਨਹੀਂ, ਸੰਤਾਂ ਦੇ ਹਿਰਦੇ 'ਚ ਪਰਮੇਸ਼ਰ ਵਸਦਾ ਹੈ ਹਰ ਵਕਤ। ਜਿਸ ਪ੍ਰਕਾਰ ਰਾਮਾਨੰਦ ਜੀ ਨੇ ਪੀਪੇ ਭਗਤ ਨੂੰ ਉਪਦੇਸ਼ ਦਿੱਤਾ ਸੀ ਕਿ ਮਹਾਰਾਜ ਸਾਹਿਬ ਸੰਤਾਂ ਦੇ ਨੇਤਰਾਂ 'ਚ ਵਸਦੇ ਹੈ, ਇਉਂ ਜਾਣ ਕੇ ਨੇਤਰਾਂ ਨਾਲ ਵਾਹਿਗੁਰੂ ਦੇ ਦਰਸ਼ਨ ਕਰਦੇ ਹੈ। ਤੇ ਮਹਾਰਾਜ ਸਾਹਿਬ ਸੰਤਾਂ ਦੇ ਚਰਨਾਂ 'ਚ ਵਸਦੇ ਹੈ, ਉਹ ਸਾਰਿਆਂ ਦੀ ਧੂੜ ਬਣ ਕੇ ਰਹਿੰਦੇ, ਉਹਨਾਂ ਚਰਨੀ ਲਾ ਕੇ ਜੀਆਂ ਦਾ ਉਧਾਰ ਹੁੰਦਾ ਹੈ। ਮਹਾਰਾਜ ਸਾਹਿਬ ਸੰਤਾਂ ਦੀ ਰਸਨਾ ਤੇ ਵਸਦੇ ਹੈ। ਪ੍ਰਭੂ ਜੀ ਵਸੇ ਸਾਧ ਕੀ ਰਸਨਾ, ਉਹ ਹਰ ਵਕਤ ਮਹਾਰਾਜ ਦੇ ਗੁਣ ਗਾਉਂਦੇ ਹੈ। ਅਤੇ ਮਹਾਰਾਜ ਸੰਤਾਂ ਦੇ ਹਿਰਦੇ 'ਚ ਵਸਦੇ ਹੈ, ਉਹ ਵੱਡਿਆਂ ਭਾਗਾਂ ਵਾਲੇ ਅਚੁੱਤ ਸਰੂਪ ਨੂੰ ਬੁੱਝਦੇ ਆ ਹਿਰਦੇ ਕਰਕੇ। ਇਹ ਚੌਂ ਥਾਈਂ ਪੀਪੇ ਨੂੰ ਸੰਤਾਂ ਦੇ ਵਸਦਾ ਪਰਮੇਸ਼ਰ, ਕਿਉਂ ਪਹਿਲਾਂ ਉਪਦੇਸ਼ ਦਿੱਤਾ ਸੀ ਪੀਪੇ ਭਗਤ ਨੂੰ ਰਾਮਾਨੰਦ ਜੀ ਨੇ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹੈ
ਸਾਈ ਸੰਤ ਨਾ ਬਾਹਰਾ।
ਕਿ ਭਾਈ ਸੰਤਾਂ ਤੋਂ ਬਾਹਰ ਨਹੀਂ ਪਰਮੇਸ਼ਰ, ਸੰਤਾਂ ਦੇ ਹਿਰਦਿਆਂ 'ਚ ਹੀ ਨਿਵਾਸ ਕਰਦਾ ਪ੍ਰਤੱਖ ਹੋ ਕੇ।
ਸਾਈਂ ਸੰਤਨ ਬਾਹਰ, ਜੇ ਗੌਣੀ ਪਾਠ ਮੰਨੀਏ, ਸੰਤਾਂ ਸੰਤਨ ਬਾਹਰ ਸੰਤਾਂ ਗੋਚਰਾ ਹੀ ਹੈ ਸਾਈਂ। ਸਾਈਂ ਮਹਾਰਾਜ ਦੇ ਪਿਆਰਿਆਂ ਸੰਤਾਂ ਗੋਚਰਾ ਹੀ ਹੈ। ਜੋ ਚਾਹੁੰਦੇ ਆ ਕੀਤਾ ਲੋੜਨ ਸੋਈ ਕਰਾਇਨ, ਦਰ ਫੇਰ ਨਾ ਕੋਈ ਪਾਇਂਦਾ। ਪਰ ਸੰਤਾਂ ਤੋਂ ਬਾਹਰ ਨਹੀਂ ਸਾਈਂ, ਸਦਾ ਉਹਨਾਂ ਦੇ ਹਿਰਦੇ ਸੁਖਿਆਤ ਰਹਿੰਦਾ ਹੈ।
ਸੰਤ ਮਿਲ ਜਲ ਜਲਹਿ ਖਟਾਨਾ ਰਾਮ।
ਐ ਸੰਤ ਵਾਹਿਗੁਰੂ ਨਾਲ ਮਿਲੇ ਹੋਏ ਹਨ। ਜਿਵੇਂ ਜਲ 'ਚ ਨਦੀ ਦਾ ਪਾਣੀ ਸਮੁੰਦਰ 'ਚ ਰਲ ਕੇ ਖਟਾਨਾ ਮਿਲ ਜਾਂਦਾ, ਇੱਕੋ ਹੀ ਰੂਪ ਹੋ ਜਾਂਦਾ। ਜਿਵੇਂ ਘੜੇ ਦਾ ਪਾਣੀ ਨਦੀ 'ਚ ਪਾ ਦਈਏ, ਨਦੀ ਦਾ ਰੂਪ ਹੀ ਹੋ ਜਾਂਦਾ। ਐ ਜਿਹੜਾ ਅੰਤःਕਰਨ ਰੂਪੀ ਘੜੇ ਦਾ ਇਹ ਪਾਣੀ, ਇਹ ਜੀਵ ਬਣਿਆ ਬੈਠਾ ਸੀ ਤੁੰਗ ਪਦ ਦਾ ਲੱਖ ਅਰਥ, ਇਹ ਜਲ ਈਸ਼ਰ ਜੋ ਤਤਪਦ ਦਾ ਲੱਖ ਅਰਥ ਰੂਪ ਹੈ, ਉਹਦੇ 'ਚ ਮਿਲ ਕੇ ਖਟਾਨਾ ਇੱਕੋ ਹੀ ਰੂਪ ਹੋ ਗਿਆ। ਖਟਾਨਾ ਨਾਮ ਮਿਲਣ ਦਾ ਹੈ, ਮਿਲ ਗਿਆ ਜਦੋਂ ਰਾਮ ਹੈ ਭਾਈ।
ਸੰਗ ਜੋਤੀ ਜੋਤ ਮਿਲਾਨਾ ਰਾਮ।
ਇਸ ਪ੍ਰਕਾਰ ਜੋਤੀ ਜੋ ਅਦਵੈਤ ਆਨੰਦ ਸਰੂਪ ਪਰਮੇਸ਼ਵਰ ਹੈ, ਉਹਦੇ ਜੋਤ ਜਿਹੜੀ ਪਰਤਕ ਭਿੰਨ ਭਿੰਨ ਸਾਨੂੰ ਪਤੇ ਪਤੇ ਪ੍ਰਕਾਸ਼ਨ ਵਾਲੀ ਹਰੇਕ ਦੇ ਅੰਤःਕਰਨ ਨੂੰ ਵੱਖੋ ਵੱਖਰੀ ਪ੍ਰਕਾਸ਼ ਦੀ ਜੋਤ ਹੈ, ਇਹਨੂੰ ਪਰਤਕ ਜੋਤ ਕਹੀਦਾ। ਕਿਉਂ ਜੋਤੀ ਅਦਵੈਤ ਆਨੰਦ ਰੂਪ ਜੋ ਸਾਰਿਆਂ 'ਚ ਇੱਕ ਰਸ ਹੈ, ਉਹਦੇ 'ਚ ਪਰਤਕ ਜੋਤ ਨੂੰ ਮਿਲਣਾ ਕੀਤਾ ਰਾਮ ਹੇ ਭਾਈ।
ਸਮਾਏ ਪੂਰਨ ਪੁਰਖ ਕਰਤੇ।
ਉਹ ਸਮਾ ਗਏ ਪੂਰਨ ਜੋ ਸਾਰੇ ਆਕਾਸ਼ ਦੀ ਨਿਆਈ ਹੈ, ਪੁਰਖ ਪੁਰਸ਼ਾਰਥ ਵਾਲਾ, ਤੂੰ ਆਦਿਕਾਂ ਤੋਂ ਰੱਖਿਆ ਕਰਨ ਵਾਲਾ ਪੁਰਖ ਜੋ ਪੂਰਨ ਹੈ, ਕਰਤਾ ਹੈ ਕਰਤਾ ਪੁਰਖ ਸਾਰਿਆਂ ਦੇ ਰਚਣ ਵਾਲੇ।
ਆਪ ਆਪਹਿ ਜਾਣੀਐ।
ਆਪਣੇ ਤੁੰਗ ਪਦ ਦੇ ਲੱਖ ਅਰਥ ਦੁਆਰਾ ਆਪ ਤਤ ਦਾ ਲੱਖ ਅਰਥ ਰੂਪ ਕਰਕੇ ਪਰਮਾਤਮਾ ਰੂਪ ਨੂੰ ਜਾਣਨਾ ਕਰੀਦਾ ਹੈ।
ਤਹ ਸੁਨ ਸਹਿਜ ਸਮਾਧ ਲਾਗੀ।
ਉੱਥੇ ਸਾਧ ਸੰਗਤ ਜੀ ਸਾਰੇ ਫੁਰਨੇ ਮੁੱਕ ਜਾਂਦੇ ਹੈ, ਸੁੰਨ ਫੁਰ ਹੋ ਜਾਈਦਾ, ਸਹਿਜ ਸ਼ਾਂਤ ਚਿੱਤ ਹੁੰਦਾ ਹੈ ਅਤੇ ਸਮਾਧੀ ਲੱਗ ਜਾਂਦੀ ਸੁਤੇ ਵਾਹਿਗੁਰੂ ਵਿੱਚ।
ਏਕ ਏਕ ਵਖਾਣੀਐ।
ਉੱਥੇ ਇੱਕੋ ਹੀ ਜੀਵ ਹੈ, ਇੱਕੋ ਹੀ ਈਸ਼ਵਰ ਹੈ, ਕਿ ਇੱਕੋ ਹੀ ਲੋਕ ਵਿੱਚ ਹੈ, ਇੱਕੋ ਹੀ ਪਰਲੋਕ ਵਿੱਚ ਹੈ, ਇੱਕੋ ਹੀ ਨਿਰਗੁਣ ਹੈ, ਇੱਕੋ ਹੀ ਸਰਗੁਣ ਹੈ, ਇਉਂ ਕਥਨ ਕਰੀਦਾ ਹੈ।
ਆਪ ਗੁਪਤਾ ਆਪ ਮੁਕਤਾ।
ਆਪ ਹੀ ਅਗਿਆਨੀਆਂ ਨੂੰ ਗੁਪਤ ਹੋ ਰਿਹਾ ਹੈ, ਆਪ ਹੀ ਬ੍ਰਹਮ ਗਿਆਨੀਆਂ ਨੂੰ ਸੁਖਿਆਤ ਹੈ, ਮੁਕਤ ਕਰਨ ਵਾਲਾ, ਆਪ ਹੀ ਗੁਪਤ ਰੂਪ ਨਿਰਗੁਣ ਹੈ, ਆਪ ਹੀ ਮੁਕਤ ਬੰਧਨਾਂ ਤੋਂ ਰਹਿਤ ਸਰਗੁਣ ਸਰੂਪ ਵੀ ਹੈ।
ਆਪ ਆਪ ਵਖਾਨਾ।
ਆਪ ਆਪਣਾ ਆਪ ਰੂਪ ਤੱਤ ਵੇਤਿਆਂ ਨੂੰ ਉਸ ਰੂਪ ਦਾ ਕਥਨ ਕੀਤਾ। ਬੀਬੀ ਕੰਡ ਕਰਕੇ ਨਾ ਬੈਠ ਪੋਥੀਆਂ ਬਹਿ ਜਾ ਇਹਦੇ ਪਾਸੇ ਹੋ ਕੇ।
ਆਪ ਆਪ ਵਖਾਨਾ।
ਆਪਣਾ ਆਪ ਰੂਪ ਸਤਿਗੁਰਾਂ ਨੇ ਸਿੱਖ ਦੇ ਤਾਈਂ ਕਥਨ ਕੀਤਾ ਹੈ।
ਨਾਨਕ ਭ੍ਰਮ ਭੈ ਗੁਣ ਬਿਨਾਸੇ।
ਇਉਂ ਸਤਿਗੁਰੂ ਜੀ ਕਹਿੰਦੇ ਗੁਣ ਗਿਆਨ ਜਿਨ੍ਹਾਂ ਨੂੰ ਬਖਸ਼ਿਆ ਉਹਨਾਂ ਦੇ ਭਰਮ ਪੰਜ ਪ੍ਰਕਾਰ ਦੇ, ਸੱਤ ਪ੍ਰਕਾਰ ਦੇ ਭੈ ਸਾਰੇ ਨਾਸ ਹੋ ਗਏ।
ਮਿਲ ਜਲ ਜਲਹਿ ਖਟਾਨਾ।
ਜਿਵੇਂ ਜਲ 'ਚ ਮਿਲ ਕੇ ਜਲ ਇੱਕੋ ਹੀ ਰੂਪ ਖਟਾਨਾ ਮਿਲ ਕੇ ਹੋ ਜਾਂਦਾ ਹੈ, ਇਸ ਪ੍ਰਕਾਰ ਅੰਤःਕਰਨ ਰੂਪੀ ਉਪਾਧੀ ਸਹਿਤ ਜਿਹੜਾ ਜੀਵ ਆਪਣੇ ਆਪ ਨੂੰ ਅਲਪੱਗ ਮੰਨਦਾ ਸੀ, ਇਹ ਮਿਲ ਕਰਕੇ ਜਲ ਬ੍ਰਹਮ ਦੇ ਰੂਪ ਤਤਪਦ ਦੇ ਲੱਖ ਅਰਥ ਨਾਲ ਮਿਲ ਕੇ ਖਟਾਨਾ ਇੱਕੋ ਹੀ ਰੂਪ ਹੋ ਗਏ।